ਬਾਹਾਂ ਖੜੀਆਂ ਕਰਕੇ ਰੱਖੋ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੈਲੋ। ਪੰਜਾਬ ਸਰਕਾਰ ਮੋਦੀ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ SKM Bharat ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਉਸ ਅਨੁਸਾਰ ਮੁਕੇਰੀਆਂ ਦੀਆਂ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਹਿੰਦੁਸਤਾਨ ਦੇ ਕੇਂਦਰੀ ਬਜਟ ਦੀਆਂ ਕਾਪੀਆਂ ਹੁਣੇ ਫੂਕੀਆਂ ਨੇ। ਇਹ ਬਜਟ ਜਿਸ ਵਿੱਚ ਕਿਸਾਨਾਂ ਦੀਆਂ ਮੰਗਾਂ ਨੂੰ ਬਿਲਕੁਲ ਅਣਗੌਲਿਆ ਕਰਕੇ ਕੋਈ ਇੱਕ ਮੰਗ ਵੱਲ ਵੀ ਧਿਆਨ ਨਹੀਂ ਖਿੱਚੇਗਾ। ਈਵਨ ਬਜਟ ਸੈਸ਼ਨ ਦੇ ਵਿੱਚ ਕਿਸਾਨ ਦੀ ਇੱਕ ਵੀ ਮੰਗ ਜਿਹੜੀ ਹੈ, ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਤੇ ਹਰ ਦੂਏ ਪਾਸੇ ਜਿਹੜੇ ਧਨਾਢਾਂ ਦੇ, ਕਾਰਪੋਰੇਟਾਂ ਦੇ, ਸਾਰਿਆਂ ਦੇ ਕਿਸਾਨਾਂ ਦੀ MSP ਦੀ ਮੰਗ ਨੂੰ ਅਣਗੌਲਿਆ ਕੀਤਾ ਗਿਆ, ਕਿਸਾਨਾਂ ਦੇ ਕਰਜ਼ੇ ਦੀ ਮੰਗ ਨੂੰ ਅਣਗੌਲਿਆ ਕੀਤਾ ਗਿਆ, ਕਿਸਾਨਾਂ ਦੀ ਜਿਹੜੇ ਹੋਰ ਮਸਲੇ ਸੀ, ਉਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਗਿਆ, ਨਾ ਹੀ ਕਿਸਾਨਾਂ ਨੂੰ ਜਿਹੜੀ ਪੈਨਸ਼ਨ ਸਕੀਮ ਸੀ ਉਹਦੇ ਵੱਲ, ਕਿਸਾਨਾਂ ਦਾ ਬਜਟ ਦੇ ਵਿੱਚ ਨਾਂ ਨਹੀਂ ਲਿਆ ਗਿਆ ਬਿਲਕੁਲ। ਸੋ ਇਸ ਰੋਸ ਦੇ ਵਿੱਚ ਮੁਕੇਰੀਆਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਵਾ, ਉਹ ਇਹਨਾਂ ਜਥੇਬੰਦੀਆਂ ਨੇ ਅੱਜ ਉਹ ਬਜਟ ਦੀਆਂ ਕਾਪੀਆਂ ਹੁਣੇ ਫੂਕੀਆਂ ਨੇ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਤੇ ਸੰਯੁਕਤ ਕਿਸਾਨ ਮੋਰਚਾ ਇਹ 12 ਤਰੀਕ ਨੂੰ ਯਤਨ ਕਰ ਰਿਹਾ ਕਿ ਸਮੁੱਚੇ ਕਿਸਾਨਾਂ ਦੀ, ਜਿਸ ਤਰ੍ਹਾਂ ਦਿੱਲੀ ਘੋਲ ਦੇ ਵਿੱਚ ਏਕਤਾ ਸੀ, ਇਸ ਏਕਤਾ ਨੂੰ ਬਣਾ ਕੇ ਤੇ ਆਉਣ ਵਾਲੀ 16 ਤਰੀਕ ਨੂੰ ਮੁੜ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਮੀਟਿੰਗ ਕਰਕੇ ਕੋਈ ਤਿੱਖਾ ਪ੍ਰੋਗਰਾਮ, ਸਰਕਾਰ ਦੀਆਂ ਇਸ ਜਿਹੜੀਆਂ ਮਾੜੀਆਂ ਨੀਤੀਆਂ, ਕਿਸਾਨ ਵਿਰੋਧੀ ਨੀਤੀਆਂ ਨੇ, ਇਹਦੇ ਖਿਲਾਫ ਵੱਡੀ ਵੱਡੀ ਲਾਮਬੰਦੀ ਕਰਕੇ ਘੋਲ ਦੀ ਸ਼ੁਰੂਆਤ ਕੀਤੀ ਜਾਏਗੀ। ਧੰਨਵਾਦ।
ਮੈਂ ਠਾਕੁਰ ਸਤਵੀਰ ਸਿੰਘ ਐਮਾ ਮੰਗਟ ਮੁਕੇਰੀਆਂ, ਸੰਯੁਕਤ ਕਿਸਾਨ ਮੋਰਚੇ ਦਾ ਲੰਬੇ ਸਮੇਂ ਤੋਂ ਸਿਪਾਹੀ ਹੋਣ ਦੇ ਨਾਤੇ ਜਿਹੜੀ ਸਾਨੂੰ ਕਾਲ ਮਿਲੀ ਸੀ ਅੱਜ, ਉਹ ਜਿਵੇਂ ਕਿ ਮੇਰੇ ਪਹਿਲੇ ਸਾਥੀ ਨੇ ਦੱਸਿਆ ਹੈ, ਅੱਜ ਦਾ ਜਿਹੜਾ ਬਜਟ ਹੈ, ਜਿਹੜਾ ਕਿ ਫਾਈਨਾਂਸ ਮਿਨਿਸਟਰ ਆਫ ਇੰਡੀਆ ਨਿਰਮਲਾ ਸੀਤਾਰਮਣ ਨੇ ਪੇਸ਼ ਕੀਤਾ ਹੈ, ਉਹ ਨਿਰਾ ਹੀ ਇੱਕ ਭੁਲੇਖਾ ਹੈ। ਇਹ ਲੋਕਾਂ ਨੂੰ ਉਸ ਤਰ੍ਹਾਂ ਦਾ ਠੱਗਣ ਦਾ ਕੰਮ ਕੀਤਾ ਹੈ, ਜਿਸ ਤਰ੍ਹਾਂ ਰਾਵਣ ਨੇ ਭੇਸ ਬਦਲ ਕੇ ਸੀਤਾ ਨੂੰ ਹਰਿਆ ਸੀ, ਇੱਦਾਂ ਹਿੰਦੁਸਤਾਨ ਦੀ ਜਨਤਾ ਨੂੰ ਸੋਨੇ ਦਾ ਮਿਰਗ ਦਿਖਾਲ ਕੇ ਉਹਨਾਂ ਨੂੰ ਹਰਿਆ ਗਿਆ ਹੈ। ਔਰ ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ 84,000 ਕਰੋੜ ਤੋਂ ਉੱਪਰਲਾ ਲੋਨ ਜਿਹੜਾ ਹੈ, ਅੰਬਾਨੀਆਂ, ਅਡਾਨੀਆਂ ਤੇ ਵੱਡੇ ਘਰਾਣਿਆਂ ਦਾ ਮਾਫ ਕਰ ਦਿੱਤਾ, ਜਦ ਕਿ ਜ਼ਿਮੀਂਦਾਰਾਂ ਦਾ ਜੋ ਲੋਨ ਹੈ ਉਹ ਬਿਲਕੁਲ ਨਹੀਂ ਮਾਫ ਕੀਤਾ। ਔਰ ਇਸ ਵੇਲੇ ਜੋ ਫਿਗਰ ਦਿੱਤੀ ਗਈ ਹੈ ਕੱਲ੍ਹ, ਪੰਜਾਬ ਦੇ ਵਿੱਚ ਕਿਸਾਨਾਂ ਤੇ ਸਭ ਤੋਂ ਜ਼ਿਆਦਾ ਕਰਜ਼ਾ ਜਿਹੜਾ ਕਿਸਾਨਾਂ ਦੇ ਸਿਰ ਦੇ ਉੱਪਰ ਪੰਜਾਬ ਦੇ ਵਿੱਚ ਹੈਗਾ, ਔਰ ਜਿਹਦੀ ਬਦੌਲਤ ਇੱਕ ਪੈਸਾ ਨਹੀਂ ਦਿੱਤਾ ਗਿਆ, ਨਾ ਲੋਨ ਮਾਫ ਕੀਤਾ ਗਿਆ। ਔਰ ਲੋਕ, ਕਿਸਾਨ ਜੋ ਹੈਗੇ ਨੇ, ਉਹ ਆਰਥਿਕ ਮੰਦੀ, ਤੰਗਹਾਲੀ 'ਚ ਗੁਜ਼ਰ ਰਹੇ ਨੇ ਔਰ ਆਤਮ ਹੱਤਿਆ ਹੋ ਰਹੀਆਂ ਨੇ। ਲਗਾਤਾਰ ਸ਼ੰਭੂ ਬਾਰਡਰ ਤੇ ਔਰ ਟਿਕਰੀ ਬਾਰਡਰ ਤੇ ਮੋਰਚੇ ਲੱਗੇ ਹੋਏ ਨੇ, ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਔਰ ਜਿਸ ਦੀ ਬਦੌਲਤ ਦੇਸ਼ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਹੈ। ਧਰਮ ਦੇ ਨਾਂ ਤੇ ਪ੍ਰਧਾਨ ਮੰਤਰੀ ਮੁਲਕ ਨੂੰ ਗੁੰਮਰਾਹ ਕਰ ਰਿਹਾ ਹੈ ਔਰ ਕਿਸੇ ਨੂੰ ਕਿਤੇ ਨਹਾ ਕੇ ਡੁਬੋ ਰਹੇ ਨੇ, ਕਿਸੇ ਦਾ ਕਿਤੇ ਨੁਕਸਾਨ ਹੋ ਰਿਹਾ ਹੈ, ਕਿਸੇ ਦਾ ਕੋਈ ਚਿੰਤਾ ਨਹੀਂ। ਔਰ ਜ਼ਿਮੀਂਦਾਰ ਜਿਹੜਾ ਕਿ ਅੰਨਦਾਤਾ, ਜਿਹਨੂੰ ਇਹ ਕਹਿੰਦੇ ਨੇ ਕਿ ਉਸ ਦੇਸ਼ ਦਾ ਅੰਨਦਾਤਾ ਹੈ, ਉਸ ਦਾ ਸ਼ੋਸ਼ਣ ਰੱਜ ਕੇ ਹੋ ਰਿਹਾ ਹੈ। ਜਿਸ ਵੇਲੇ ਤੱਕ ਤੁਸੀਂ ਕਿਸਾਨਾਂ ਦਾ ਕੋਈ ਬਾਰੇ 'ਚ ਨਹੀਂ ਸੋਚੋਗੇ, ਸੁਧਾਰ ਨਹੀਂ ਕਰੋਗੇ, ਉੱਦਾਂ ਤੁਸੀਂ ਡੀਂਗਾਂ ਮਾਰਦੇ ਹੋ ਕਿ ਸਾਡੀ ਅਰਥ ਵਿਵਸਥਾ ਵਰਲਡ ਦੇ ਵਿੱਚ ਛੇਵੇਂ ਨੰਬਰ ਤੇ ਹੈ, ਵਰਲਡ ਰੈਂਕਿੰਗ ਦੇ ਵਿੱਚ ਇੰਡੀਆ ਦਾ ਕਿਤੇ ਕੋਈ ਨੰਬਰ ਨਹੀਂ। ਸਿੰਗਾਪੁਰ ਚਲੇ ਜਾਓ, ਤੁਹਾਡਾ ਰੁਪਈਆ ਉੱਥੇ ਨਹੀਂ ਚੱਲਦਾ। ਬੰਗਲਾਦੇਸ਼ ਦਾ ਰੁਪਈਆ ਉੱਥੇ ਚੱਲਦਾ, ਤੁਹਾਡਾ ਪੈਸਾ ਨਹੀਂ ਚੱਲਦਾ। ਆਪਣੇ ਆਪ ਨੂੰ ਆਪਣੀ ਪਿੱਠ ਆਪੇ ਥਪਥਪਾਈ ਜਾਂਦੇ ਔਰ ਮੁਲਕ ਨੂੰ ਗੁੰਮਰਾਹ ਕਰੀ ਜਾਂਦੇ, ਲੋਕ ਮਰਦੇ ਪਏ ਨੇ।
ਤੁਸੀਂ ਕੀ ਚਾਹੁੰਦੇ ਜੀ?
ਅਸੀਂ ਇਹ ਚਾਹੁੰਦੇ ਹਾਂ ਕਿ ਅਰਥ ਵਿਵਸਥਾ ਜੋ ਹੈ, ਉਹ ਮਿਡਲ ਜਿਹੜੇ ਲੋਕ ਨੇ, ਮੱਧਮ ਵਰਗ ਦੇ ਲੋਕ ਨੇ, ਉਹਨਾਂ ਤੱਕ ਪੁੱਜਦੀ ਕਰਨ ਸਹੀ ਢੰਗ ਦੇ ਨਾਲ। ਉਹਨਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਨੇ, ਜਿਹੜੀਆਂ ਐਜੂਕੇਸ਼ਨ ਦੀਆਂ ਸਹੂਲਤਾਂ ਨੇ, ਜਿਹੜੇ ਪਰਿਆਵਰਨ ਨੂੰ ਸਾਫ਼ ਰੱਖਣ ਦੀਆਂ ਸਹੂਲਤਾਂ ਨੇ, ਉਹ ਮੁਹੱਈਆ ਕੀਤੀਆਂ ਜਾਣ। ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਲਗਾਤਾਰ, ਉਹ ਬਾਹਰ ਨਾ ਜਾਣ। ਅੱਜ ਅਮਰੀਕਾ ਨੇ ਜਹਾਜ਼ ਭਰ ਕੇ ਤੇ 205 ਬੰਦਿਆਂ ਦਾ ਅੰਮ੍ਰਿਤਸਰ ਏਅਰਪੋਰਟ ਤੇ ਲਿਆ ਕੇ ਲਾਹਤਾ ਹੈਗਾ, ਜਿਨ੍ਹਾਂ ਮਾਪਿਆਂ ਨੇ 50-50 ਲੱਖ ਰੁਪਈਆ ਲਾ ਕੇ USA 'ਚ ਭੇਜੇ ਸੀ, ਉਹਨਾਂ ਨੇ ਖੋਟੇ ਸਿੱਕੇ ਮਗਰ ਟਰੰਪ ਨੇ ਵਾਪਸ ਕੀਤੇ ਨੇ, ਲੇਕਿਨ ਮੋਦੀ ਨੂੰ ਇਸ ਗੱਲ ਦਾ ਕੋਈ ਧਿਆਨ ਨਹੀਂ। ਜਿੱਥੇ ਮਰ ਰਿਹਾ, ਪੰਜਾਬ ਮਰ ਰਿਹਾ, ਔਰ ਜਦ ਕਿ ਦੇਸ਼ ਨੂੰ ਅੰਨ ਦੇਣ ਵਾਲਾ ਔਰ ਪੰਜਾਬ ਦਾ ਸੂਬਾ ਹੈ, ਜਿਸ ਨੂੰ ਲਗਾਤਾਰ ਇਹ ਧੱਕਾ ਹੋ ਰਿਹਾ ਹੈ, ਜ਼ੁਲਮ ਹੋ ਰਿਹਾ, ਇਸ ਨੂੰ ਕੋਈ ਨਹੀਂ ਦੇਖਦਾ, ਨਾ ਕੋਈ ਬੋਲਦਾ। SKM ਮੋਰਚਾ ਦੇ ਅੱਗੇ ਅਸੀਂ ਅਪੀਲ ਕਰਦੇ ਹਾਂ, ਅਸੀਂ ਸਾਰੇ ਜਿੰਨੇ ਵੀ ਹੈ ਇਕੱਠੇ ਹੋ ਕੇ, ਜਿਸ ਤੱਕ ਅਸੀਂ ਇਹ ਮਸਲੇ ਜੋ ਦੱਸੇ ਗਏ ਨੇ ਇਹ ਹੱਲ ਨਹੀਂ ਹੁੰਦੇ, ਉਸ ਤੱਕ ਅਸੀਂ ਚੈਨ ਨਾਲ ਨਹੀਂ ਬੈਠਣਾ। ਜੈ ਜਨਤਾ, ਜੈ ਸੰਘਰਸ਼, ਜੈ ਕਿਸਾਨ ਮੋਰਚਾ।